ਦੋਸਤੋ, ਦੇਸ਼ ਦੁਨੀਆ ਦੇ ਵਿੱਚ ਬਹੁਤ ਕੁਝ ਬਦਲ ਰਿਹਾ ਹੈ। ਕੁਝ ਸਰਕਾਰਾਂ ਵਿੱਚ ਬਦਲ ਰਿਹਾ ਹੈ, ਕੁਝ ਸਮਾਜ ਵਿੱਚ ਬਦਲ ਰਿਹਾ ਹੈ ਤੇ ਕੁਝ ਵਿਸ਼ਵ ਪੱਧਰ ਤੇ ਬਦਲ ਰਿਹਾ ਹੈ। ਸੋ ਇਸ ਬਦਲਾਅ ਦੇ ਵਿੱਚ ਇੱਕ ਹੁਣੇ-ਹੁਣੇ ਤੁਸੀਂ ਦੇਖਿਆ ਹੋਵੇਗਾ ਕਿ ਦਿੱਲੀ ਹਾਈ ਕੋਰਟ ਦੇ ਇੱਕ ਜੱਜ ਸਾਹਿਬਾਨ ਸਨ, ਯਸ਼ਵੰਤ ਵਰਮਾ ਜੀ, ਉਹਨਾਂ ਦੇ ਘਰ ਤੋਂ ਕਾਫੀ ਨਕਦੀ ਮਿਲੀ, ਜਿਸ ਤੇ ਕਾਫੀ ਵਿਵਾਦ ਰਿਹਾ ਤੇ ਕਾਫੀ ਚਿਰ ਜਿਹੜਾ ਹੈ ਉਸ ਦੀ ਜਾਂਚ ਕਰਨ ਤੋਂ ਬਾਅਦ ਹੁਣ ਇੱਕ ਸੁਪਰੀਮ ਕੋਰਟ ਨੇ ਅੰਦਰੂਨੀ ਕਮੇਟੀ ਬਣਾ ਦਿੱਤੀ ਹੈ। ਸੋ ਇਸ ਨੂੰ ਦੇਖਦਿਆਂ ਹੋਇਆਂ ਸੁਪਰੀਮ ਕੋਰਟ ਨੇ ਸੋਚਿਆ ਕਿ ਕਿਉਂ ਨਾ ਇੱਕ ਪਾਰਦਰਸ਼ਤਾ ਦੀ ਜਿਹੜੀ ਐਗਜ਼ਾਮਪਲ ਹੈ, ਉਦਾਹਰਣ ਹੈ, ਉਹ ਕਾਇਮ ਕੀਤੀ ਜਾਵੇ। ਸੋ ਦੋਸਤੋ, ਪਾਰਦਰਸ਼ਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਇਤਿਹਾਸਕ ਫੈਸਲੇ ਵਿੱਚ ਸੁਪਰੀਮ ਕੋਰਟ ਦੇ ਸਾਰੇ ਜੱਜਾਂ ਨੇ ਸਰਬਸੰਮਤੀ ਨਾਲ ਇੱਕ ਫੈਸਲਾ ਕੀਤਾ ਹੈ। ਉਹ ਫੈਸਲਾ ਹੈ ਕਿ ਉਹ ਆਪਣੀ ਜਾਇਦਾਦਾਂ ਦਾ ਖੁਲਾਸਾ ਜਨਤਕ ਕਰਨਗੇ। ਹੁਣ ਇਹ ਖੁਲਾਸਾ ਜਨਤਕ ਕਰਨ ਦੇ ਨਾਲ ਜਿਹੜੀ ਨਿਆਂਪਾਲਿਕਾ ਦੀ ਛਵੀ ਹੈ, ਉਸ ਦੇ ਵਿੱਚ ਹੋਰ ਸੁਧਾਰ ਹੋਏਗਾ ਤੇ ਲੋਕਾਂ ਨੂੰ ਪਾਰਦਰਸ਼ਤਾ ਵਿੱਚ ਯਕੀਨ ਵੀ ਬਣੇਗਾ ਤੇ ਉਹ ਹੋਰ ਸ਼ੋਬਿਆਂ ਵਿੱਚ, ਜਾਣੀ ਕਿ ਵੱਖ-ਵੱਖ ਵਰਗਾਂ ਤੋਂ ਜਾਂ ਵੱਖ-ਵੱਖ ਸਮਾਜ ਦੇ ਅੰਗਾਂ ਵਿੱਚ ਵੀ ਪਾਰਦਰਸ਼ਤਾ ਦੇਖਣਾ ਚਾਹੁਣਗੇ। ਸੋ ਦੋਸਤੋ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਇਹ ਫੈਸਲਾ ਕੀਤਾ ਕਿ ਉਹ ਆਪਣੀਆਂ ਸਾਰੀਆਂ ਜਾਇਦਾਦਾਂ ਨੂੰ ਜਨਤਕ ਤੌਰ ਤੇ ਐਲਾਨ ਜਿਹੜਾ ਹੈ ਉਹ ਕਰਨ ਤੋਂ ਬਾਅਦ ਆਪਣੀਆਂ ਜਾਇਦਾਦਾਂ ਦਾ ਵੇਰਵਾ ਜਿਹੜਾ ਹੈ ਉਹ ਚੀਫ ਜਸਟਿਸ ਆਫ ਇੰਡੀਆ, ਜਾਣੀ ਕਿ ਸੁਪਰੀਮ ਕੋਰਟ ਦੇ ਮੁੱਖ ਜੱਜ ਨੂੰ ਸੌਂਪਣਗੇ। ਔਰ ਮੁੱਖ ਜੱਜ ਨੂੰ ਤਾਂ ਪਹਿਲਾਂ ਵੀ ਸੌਂਪੀਆਂ ਜਾਂਦੀਆਂ ਸਨ, ਪਰ ਹੁਣ ਇਹ ਮੁੱਖ ਜੱਜ ਇੱਕ ਦੀ ਨਿਗਰਾਨੀ ਹੇਠ ਇੱਕ ਅਧਿਕਾਰਤ ਵੈਬਸਾਈਟ ਹੈ ਸੁਪਰੀਮ ਕੋਰਟ ਦੀ, ਉਸ ਦੇ ਉੱਤੇ ਇਹ ਜਿਹੜਾ ਵੇਰਵਾ ਹੈ ਜਾਇਦਾਦਾਂ ਦਾ, ਇਹ ਪਾਇਆ ਜਾਏਗਾ। ਸੋ ਇਹ ਫੈਸਲਾ ਜਿਹੜਾ ਇਹ ਹਾਲ ਹੀ ਵਿੱਚ ਜਿਹੜਾ ਕੁਝ ਵਿਵਾਦ ਸਾਹਮਣੇ ਆਏ ਨੇ ਨਿਆਂਪਾਲਿਕਾ ਨੂੰ ਲੈ ਕੇ, ਖਾਸ ਤੌਰ ਤੇ ਯਸ਼ਵੰਤ ਵਰਮਾ ਦਾ ਉਹ ਕੇਸ ਜਿਸ ਵਿੱਚ ਉਸ ਦੇ ਘਰ ਦੇ ਬਿਲਕੁਲ ਬਾਹਰੋਂ, ਜਾਣੀ ਕਿ ਬਾਊਂਡਰੀ ਦਾ ਤਾਂ ਅੰਦਰ ਸਨ, ਪਰ ਉਸ ਦੇ ਘਰ ਦੇ ਦੋ ਹਿੱਸੇ ਸਨ, ਇੱਕ ਅੰਦਰੂਨੀ, ਇੱਕ ਬਾਹਰੀ। ਬਾਹਰੀ ਹਿੱਸੇ ਦੇ ਵਿੱਚੋਂ ਜਿਹੜੀ ਨਕਦੀ ਹੈ ਉਹ ਬੋਰੀਆਂ ਵਿੱਚ ਪਈ ਮਿਲੀ ਹੈ। ਬਾਅਦ ਵਿੱਚ ਉਸ ਦਾ ਇੱਕ ਸੁਪਰੀਮ ਕੋਰਟ ਨੇ ਵੀਡੀਓ ਵੀ ਜਾਰੀ ਕੀਤਾ ਸੀ, ਜਿਸ ਦੇ ਵਿੱਚ ਨੋਟ ਜਿਹੜੇ ਆ ਉਹ ਸੜਦੇ ਜਾਂ ਸੁਲਗਦੇ ਹੋਏ ਨਜ਼ਰ ਵੀ ਆਏ ਸਨ। ਪਰ ਅਜੇ ਤੱਕ ਇਹ ਖੁਲਾਸਾ ਨਹੀਂ ਹੋਇਆ ਕਿ ਉਹ ਨੋਟ ਕਿੱਥੋਂ ਆਏ, ਕਿਹਨੇ ਰੱਖੇ ਤੇ ਉਹਦੀ ਅੱਗੋਂ ਤਫਤੀਸ਼ ਦਾ ਕੀ ਬਣਿਆ ਹੈ, ਕਿਉਂਕਿ ਸੁਪਰੀਮ ਕੋਰਟ ਦੀ ਜਿਹੜੀ ਅੰਦਰੂਨੀ ਕਮੇਟੀ ਹੈ ਉਹ ਉਸ ਦੀ ਘੋਖ ਜਾਂ ਜਾਂਚ ਕਰ ਰਹੀ ਹੈ।
ਸੋ ਦੋਸਤੋ, ਇਸ ਘਟਨਾ ਨੇ ਨਿਆਂਪਾਲਿਕਾ ਦੇ ਮੈਂਬਰਾਂ ਦੀ ਜਿਹੜੀ ਵਿੱਤੀ ਪਾਰਦਰਸ਼ਤਾ ਸੀ, ਉਸ ਤੇ ਸਵਾਲ ਖੜ੍ਹੇ ਕੀਤੇ ਸੀ, ਜਿਨ੍ਹਾਂ ਨੂੰ ਸਮਾਜ ਦੇ ਵਿੱਚ ਸੈੱਟ ਕਰਨ ਦੇ ਲਈ ਬਹੁਤ ਜ਼ਰੂਰੀ ਸੀ ਕਿ ਸੁਪਰੀਮ ਕੋਰਟ ਕੋਈ ਵੱਡਾ ਕਦਮ ਚੱਕਦੀ, ਜਿਸ ਨਾਲ ਇਹ ਜਿਹੜਾ ਸਵਾਲ ਹੈ, ਇਹਨਾਂ ਤੇ ਅੱਗੋਂ ਸਵਾਲ ਜਿਹੜੇ ਆ ਉਹ ਨਾ ਹੋਰ ਉੱਠਦੇ। ਜਾਣੀ ਕਿ ਸਾਰੇ ਜਿਹੜੇ ਫੁੱਲ ਬਾਡੀ ਸੁਪਰੀਮ ਕੋਰਟ ਦੇ ਜੱਜ ਨੇ, ਉਹਨਾਂ ਨੇ ਇਕੱਠਿਆਂ ਮਿਲ ਕੇ ਇੱਕ ਫੈਸਲਾ ਕੀਤਾ ਹੈ ਕਿ ਹੁਣ ਉਹ ਸਾਰੇ ਆਪਣੀ ਜਾਇਦਾਦਾਂ ਦਾ ਜਿਹੜਾ ਵੇਰਵਾ ਹੈ, ਉਹ ਜਨਤਕ ਕਰਨਗੇ। ਹੁਣ ਉਮੀਦ ਕੀਤੀ ਜਾਂਦੀ ਹੈ ਕਿ ਹਾਈ ਕੋਰਟ ਔਰ ਹੇਠਲੀਆਂ ਅਦਾਲਤਾਂ ਵੀ ਆਪਣੇ ਜਿਹੜੇ ਜਾਇਦਾਦਾਂ ਦੇ ਵੇਰਵੇ ਆ, ਉਹ ਜਨਤਕ ਕਰਨਗੇ। ਇਸ ਤੋਂ ਇਲਾਵਾ ਹੋਰ ਜਿਹੜੇ ਜਿਵੇਂ ਸਾਡੇ ਮੈਂਬਰ ਪਾਰਲੀਮੈਂਟ ਨੇ ਜਾਂ ਮੰਤਰੀ ਨੇ ਜਾਂ ਵਿਧਾਇਕ ਨੇ, ਉਹਨਾਂ ਨੂੰ ਵੀ ਆਪਣੇ ਜਿਹੜੇ ਜਿੰਨੀਆਂ ਵੀ ਜਾਇਦਾਦਾਂ ਹੈਗੀਆਂ, ਉਹ ਸਾਰੀਆਂ ਜਨਤਕ ਕਰਨੀਆਂ ਚਾਹੀਦੀਆਂ ਨੇ। ਹੁਣ ਕੁਝ ਲੋਕ ਕਹਿਣਗੇ ਕਿ ਉਹ ਤਾਂ ਪਹਿਲਾਂ ਹੀ ਜਨਤਕ ਹੁੰਦੀਆਂ ਨੇ, ਕਿਉਂਕਿ ਜਦੋਂ ਵੀ ਚੋਣ ਲੜਦੇ ਨੇ ਤਾਂ ਉਹ ਇਲੈਕਸ਼ਨ ਕਮਿਸ਼ਨ ਨੂੰ ਇੱਕ ਸਟੇਟਮੈਂਟ ਦਿੰਦੇ ਨੇ, ਜਿਸ ਦੇ ਵਿੱਚ ਉਹਨਾਂ ਸਾਰਿਆਂ ਦਾ ਜ਼ਿਕਰ ਹੁੰਦਾ ਹੈ। ਬਿਲਕੁਲ ਠੀਕ ਹੈ ਗੱਲ, ਲੇਕਿਨ ਉਹ ਸਿਰਫ ਸੁਪਰੀਮ ਕੋਰਟ ਜਿਹੜੀ ਹੈ, ਜੋ ਉਹਨਾਂ ਨੂੰ ਲਿਖ ਕੇ ਦਿੰਦੇ ਨੇ, ਉਹ ਇਲੈਕਸ਼ਨ ਕਮਿਸ਼ਨ ਤੱਕ ਹੀ ਸੀਮਤ ਨੇ। ਉਹਨਾਂ ਨੂੰ ਆਪੋ ਆਪਣੇ ਮੰਤਰਾਲਿਆਂ ਤੇ, ਆਪੋ ਆਪਣੀਆਂ ਪਾਰਟੀਆਂ ਦੇ ਸੰਬੰਧਿਤ ਵੈਬਸਾਈਟਸ ਦੇ ਉੱਤੇ ਵੀ ਇਹ ਚੀਜ਼ਾਂ ਜਿਹੜੀਆਂ ਇਹ ਜਨਤਕ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਲੋਕਾਂ ਨੂੰ ਭਰੋਸਾ ਹੋ ਸਕੇ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਚਣ ਕਿ ਦੇਸ਼ ਦੇ ਵਿੱਚ ਪਾਰਦਰਸ਼ਤਾ ਜਿਹੜੀ ਹੈ, ਉਹ ਹਰੇਕ ਸ਼ੋਬੇ ਦੇ ਵਿੱਚ, ਹਰੇਕ ਜਿਹੜਾ ਵਿਸ਼ਾ ਹੈ ਜਾਂ ਹਰੇਕ ਜਿਹੜਾ ਸਬਜੈਕਟ ਹੈ ਜਾਂ ਵਰਗ ਹੈ, ਉਸ ਵਿੱਚ ਇਹ ਪਾਰਦਰਸ਼ਤਾ ਜਿਹੜੀ ਹੈ, ਇਹ ਜ਼ਰੂਰੀ ਹੈ। ਹੁਣ ਤੱਕ ਕੀ ਹੁੰਦਾ ਸੀ ਕਿ ਸੁਪਰੀਮ ਕੋਰਟ ਦੇ ਜਿਹੜੇ ਜੱਜ ਸੀ, ਉਹ ਆਪਣੀ ਜਾਇਦਾਦਾਂ ਦਾ ਵੇਰਵਾ ਜਿਹੜਾ ਉਹ ਮੁੱਖ ਜੱਜ, ਯਾਨੀ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਦੇ ਦਿੰਦੇ ਸਨ ਤੇ ਉਹ ਉਹਨਾਂ ਤੱਕ ਹੀ ਸੀਮਤ ਹੁੰਦਾ ਸੀ। ਪਰ ਹੁਣ ਇਸ ਨਵੇਂ ਫੈਸਲੇ ਤੋਂ ਬਾਅਦ ਇਹਨਾਂ ਨੂੰ ਜਨਤਕ ਕੀਤਾ ਜਾਏਗਾ, ਯਾਨੀ ਕਿ ਉਹ ਅਧਿਕਾਰਤ ਇੱਕ ਵੈਬਸਾਈਟ ਆ, ਉੱਤੇ ਪਾਏ ਜਾਣਗੇ। ਹਾਲੇ ਤੱਕ ਦੋਸਤੋ ਪਰ ਇਹ ਸਪਸ਼ਟ ਨਹੀਂ ਹੈ ਕਿ ਇਹ ਜਿਹੜਾ ਵੇਰਵਾ ਹੈ, ਇਹ ਕਿਸ ਫਾਰਮੈਟ ਵਿੱਚ ਦਿੱਤਾ ਜਾਏਗਾ ਔਰ ਇਹ ਕਦੋਂ ਤੱਕ ਜਿਹੜਾ ਵੈਬਸਾਈਟ ਤੇ ਪਾਇਆ ਜਾਏਗਾ। ਚਲੋ ਖੈਰ, ਜਦ ਹੁਣ ਫੈਸਲਾ ਹੋ ਗਿਆ ਹੈ ਤੇ ਇਸ ਤੋਂ ਅਗਲਾ ਕਦਮ ਵੀ ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਇਹ ਪੁੱਟਿਆ ਜਾਏਗਾ ਤੇ ਇਸ ਨੂੰ ਜਿਹੜਾ ਵੈਬਸਾਈਟ ਤੇ ਪਾਇਆ ਜਾਏਗਾ। ਸੋ ਦੋਸਤੋ, ਇਸ ਨਾਲ, ਇਸ ਕਦਮ ਨੂੰ ਨਿਆਂ ਪ੍ਰਣਾਲੀ ਵਿੱਚ ਜਨਤਾ ਦਾ ਵਿਸ਼ਵਾਸ ਜਿਹੜਾ ਹੈ, ਪਾਰਦਰਸ਼ਤਾ ਜਿਹੜਾ ਹੈ, ਉਹ ਵਧੇਗੀ ਇਸ ਨਾਲ, ਔਰ ਲੋਕ ਜਿਹੜੇ ਆ ਉਹ ਇਸ ਨੂੰ ਇੱਕ ਮਹੱਤਵਪੂਰਨ ਜਿਹੜਾ ਕਦਮ ਹੈ, ਉਹ ਸੁਪਰੀਮ ਕੋਰਟ ਦਾ ਦੱਸ ਰਹੇ ਨੇ। ਮੁਬਾਰਕਬਾਦ। ਔਰ ਸੁਪਰੀਮ ਕੋਰਟ ਨੇ ਜਿਹੜਾ ਇੱਕ ਰਸਤਾ ਦਿਖਾਇਆ ਹੈ ਪਾਰਦਰਸ਼ਤਾ ਦਾ, ਉਮੀਦ ਕਰਦੇ ਹਾਂ ਕਿ ਬਾਕੀ ਜਿਹੜੇ ਸਾਡੇ ਸਮਾਜ ਦੇ ਵਿੱਚ ਹੋਰ ਨੇ, ਅੰਗ, ਉਹ ਵੀ ਆਪੋ ਆਪਣੀਆਂ ਜਿਹੜੀਆਂ ਜਾਇਦਾਦਾਂ ਨੇ, ਉਹਨਾਂ ਦਾ ਵੇਰਵਾ ਜਿਹੜਾ ਉਹ ਜਨਤਕ ਕਰਨਗੇ। ਸੋ ਹੁਣ ਇਸ ਦੇ ਨਾਲ ਹੀ ਮੈਂ ਇਹ ਜਿਹੜਾ ਪੋਡਕਾਸਟ ਹੈ, ਇਹ ਖਤਮ ਕਰਨ ਦੀ ਇਜਾਜ਼ਤ ਚਾਹਾਂਗਾ ਔਰ ਮੈਨੂੰ ਇਜਾਜ਼ਤ ਦਿਓ ਤਾਂ ਕਿ ਮੈਂ ਅਗਲੇ ਪੋਡਕਾਸਟ ਲਈ ਫਿਰ ਤੁਹਾਡੇ ਕੋਲ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।